ਮੇਰੇ ਲਈ ਅਮੀਰੀ ਉਹ ਹੈ ਜਿਸ ਘਰ 'ਚ ਕਲੇਸ਼ ਨਹੀਂ ਹੈ, ਹਨਾ। ਉਹ ਖੁਸ਼ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਆਪਣੀ ਹਰ ਗੱਲ ਸ਼ੇਅਰ ਕਰਦੇ ਆ। ਬਹੁਤ ਸਾਰੇ ਜਿੰਨਾ ਕੋਲ ਲੋਕਾਂ ਕੋਲ ਪੈਸਾ ਬਹੁਤ ਆ, ਪਰ ਘਰ 'ਚ ਕਲੇਸ਼ ਬਹੁਤ ਆ, ਹਨਾ।
ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਕੋਈ ਵੀ ਫਿਲਮ ਮੈਂ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ Audience ਸੁਣਦੀ ਹੈ ਨਾ, ਤੇ ਮੈਨੂੰ ਰਿਵਿਊ ਦੇ ਦਿੰਦੀ ਹੈ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ। ਪਹਿਲੀ ਗੱਲ, ਜੇ ਤੁਸੀਂ ਇਸ ਫੀਲਡ 'ਚ ਆਉਣਾ, ਚਾਹੇ ਕਿਸੇ ਵੀ ਫੀਲਡ 'ਚ ਆਉਣਾ, ਜੇ ਤੁਸੀਂ ਘਰੋਂ ਸਹੀ ਹੋ ਨਾ, ਤੁਸੀਂ ਜ਼ਿੰਦਗੀ 'ਚ, ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਅੱਗੇ ਜਿਹੜੀ ਗੱਲ ਕਹਿ ਕੇ ਹਟਿਆ ਕਿ ਜੇ ਤੁਹਾਡਾ ਘਰ ਆਉਣ ਨੂੰ ਜੀਅ ਕਰਦਾ, it means ਫਿਰ ਘਰ 'ਚ ਬਹੁਤ ਚੀਜ਼ਾਂ ਪੋਜ਼ੀਟਿਵ ਨੇ। ਸ਼ਾਇਦ ਤੁਸੀਂ ਜੇ ਘਰੋਂ ਟੈਨਸ਼ਨ ਫਰੀ ਹੋ ਤਾਂ ਦੁਨੀਆ 'ਤੇ ਜਾ ਕੇ ਕੁਛ ਵੀ ਕੰਮ ਕਰ ਸਕਦੇ ਹੋ, ਕਮ ਸੇ ਕਮ ਤੁਸੀਂ ਘਰੋਂ ਫਰੀ ਹੋ। ਜੇ ਤੁਹਾਨੂੰ ਇਹ ਟੈਨਸ਼ਨ ਰਹੂਗੀ ਯਾਰ ਘਰੇ, ਇੱਕ ਹੁੰਦਾ ਨਾ ਕਿ ਪੰਜਾਬੀ 'ਚ ਸ਼ਬਦ ਹੈ ਇੱਕ ਕਲੇਸ਼, ਉਸ ਤੋਂ ਜਿੰਨਾ ਬਚਿਆ ਜਾ ਸਕੇ ਬਚੋ। ਜੇ ਉਹ ਘਰ 'ਚ ਹੈਗਾ ਨਾ, ਮੇਰੇ ਲਈ ਅਮੀਰੀ ਉਹ ਹੈ ਜਿਸ ਘਰ 'ਚ ਕਲੇਸ਼ ਨਹੀਂ ਹੈ, ਹਨਾ। ਉਹ ਖੁਸ਼ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਆਪਣੀ ਹਰ ਗੱਲ ਸ਼ੇਅਰ ਕਰਦੇ ਆ। ਬਹੁਤ ਸਾਰੇ ਜਿੰਨਾ ਕੋਲ ਲੋਕਾਂ ਕੋਲ ਪੈਸਾ ਬਹੁਤ ਆ, ਪਰ ਘਰ 'ਚ ਕਲੇਸ਼ ਬਹੁਤ ਆ, ਹਨਾ। ਡਿਪਰੈਸ਼ਨ ਹੋਇਆ ਪਿਆ ਉਹਨਾਂ ਨੂੰ, ਸੈਟਿਸਫਾਈ ਨਹੀਂ ਹੈ, ਆਪਣੀਆਂ ਕਲਾਸਿਸ ਲੈਂਦੇ ਨੇ ਜਾ ਕੇ ਉਹਨਾਂ ਦੀਆਂ, ਹਨਾ, ਕਿੰਨੇ ਦੇ ਡਾਕਟਰਸ ਕੋਲ ਜਾ ਕੇ ਬਹਿੰਦੇ ਆ, ਹਨਾ। ਕਿਉਂ? ਰੀਜ਼ਨ ਇਹੀ ਹੈ। ਮੈਨੂੰ ਲੱਗਦਾ ਪੈਸਾ ਘੱਟ ਚੱਲ ਜੂਗਾ, ਪਰ ਜੇ ਤੁਹਾਡੇ ਘਰ 'ਚ ਖੁਸ਼ੀ ਹੈਗੀ ਹੈ, ਤੁਸੀਂ ਘਰ 'ਚ ਬਹਿ ਕੇ ਗੱਲਾਂ ਬਾਤਾਂ ਮਾਰਦੇ ਹੋ, ਕਈ ਵਾਰ ਭੈਣ ਭਰਾ ਆਪਸ 'ਚ ਨਹੀਂ ਬੋਲਦੇ ਹੁੰਦੇ, ਹਨਾ। ਇਹ ਗੈਪ ਜੇ ਹੈਗੇ ਆ, ਜਿੰਨਾ ਘਰ ਇਹ ਹੈਗਾ ਤਾਂ it means ਉਹ ਘਰ ਬਹੁਤ, ਮੈਨੂੰ ਲੱਗਦਾ ਅਸਲੀ ਮਾਇਨਿੰਗ 'ਚ ਹੀ ਉਹ ਘਰ ਹੈ। ਤੁਸੀਂ ਘਰੇ ਆਓ, ਗੱਲਾਂ ਬਾਤਾਂ ਕਰੋ, ਮਜ਼ਾਕ ਕਰੋ, ਇਹੀ ਜੀਵਨ।
ਪੇਰੈਂਟਸ ਦੀ ਸਪੋਰਟ ਵੀ ਜ਼ਰੂਰੀ ਹੈ, ਪਾਰਟਨਰ ਦੀ ਸਪੋਰਟ ਵੀ। ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਮੈਂ ਉਹੀ ਗੱਲ ਕਹਿ ਸਕਦਾ, ਅੱਜ ਮੈਂ ਕ੍ਰੀਏਟਿਵ ਆਈਡੀਆ ਇਸ ਕਰਕੇ ਹੀ ਸੋਚ ਸਕਦਾ ਜੇ ਮੈਨੂੰ ਘਰੋਂ ਕੋਈ ਟੈਨਸ਼ਨ ਨਹੀਂ ਹੈ। ਜੇ ਮੇਰਾ ਘਰ ਜਾਣ ਨੂੰ ਮੈਨੂੰ ਲੱਗਦਾ, ਇਸ ਕਰਕੇ ਮੈਂ ਉਹਨਾਂ ਨੂੰ ਪ੍ਰੋਪਰ ਟਾਈਮ ਦਿੰਦਾ, ਮੇਰਾ ਵੀ ਫਰਜ਼ ਬਣਦਾ ਫਿਰ ਜੇ ਉਹ ਮੇਰਾ ਇੰਨਾ ਖਿਆਲ ਰੱਖਦੇ ਆ, ਮੈਂ ਉਹਨਾਂ ਦਾ ਉਨਾ ਖਿਆਲ ਰੱਖਾਂ। ਇਹ ਨਾ ਹੋਵੇ ਕਿ ਮੈਂ ਇੱਧਰ ਹੀ ਲੱਗਿਆ ਹੋਇਆ, ਹੋਰ ਕੋਈ ਸੋਚਦਾ ਹੀ ਨਹੀਂ। ਸੋ ਮੈਨੂੰ ਲੱਗਦਾ ਬੈਲੈਂਸ ਹੈ। ਜੇ ਉੱਧਰੋਂ ਮੈਨੂੰ ਸਪੋਰਟ ਹੀ ਨਾ ਹੋਊਗੀ ਤਾਂ ਮੈਂ ਬਹੁਤ ਸਾਰੇ ਆਈਡੀਆ, ਕੋਈ ਵੀ ਫਿਲਮ ਮੈਂ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ Audience ਸੁਣਦੀ ਹੈ ਨਾ, ਤੇ ਮੈਨੂੰ ਰਿਵਿਊ ਦੇ ਦਿੰਦੀ ਹੈ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ। ਸੋ ਮੈਨੂੰ ਲੱਗਦਾ ਉਹ ਜਿਹੜੀ ਸਪੋਰਟ ਹੈ ਉਹਦਾ ਕੋਈ ਮੁਕਾਬਲਾ ਨਹੀਂ ਹੈ। ਮੇਰੇ ਲਈ ਅਮੀਰੀ ਉਹ ਹੈ ਜਿਸ ਘਰ 'ਚ ਕਲੇਸ਼ ਨਹੀਂ ਹੈ, ਹਨਾ। ਉਹ ਖੁਸ਼ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਆਪਣੀ ਹਰ ਗੱਲ ਸ਼ੇਅਰ ਕਰਦੇ ਆ। ਬਹੁਤ ਸਾਰੇ ਜਿੰਨਾ ਕੋਲ ਲੋਕਾਂ ਕੋਲ ਪੈਸਾ ਬਹੁਤ ਆ, ਪਰ ਘਰ 'ਚ ਕਲੇਸ਼ ਬਹੁਤ ਆ, ਹਨਾ।
ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਕੋਈ ਵੀ ਫਿਲਮ ਮੈਂ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ Audience ਸੁਣਦੀ ਹੈ ਨਾ, ਤੇ ਮੈਨੂੰ ਰਿਵਿਊ ਦੇ ਦਿੰਦੀ ਹੈ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ।
ਪਹਿਲੀ ਗੱਲ, ਜੇ ਤੁਸੀਂ ਇਸ ਫੀਲਡ 'ਚ ਆਉਣਾ, ਚਾਹੇ ਕਿਸੇ ਵੀ ਫੀਲਡ 'ਚ ਆਉਣਾ, ਜੇ ਤੁਸੀਂ ਘਰੋਂ ਸਹੀ ਹੋ ਨਾ, ਤੁਸੀਂ ਜ਼ਿੰਦਗੀ 'ਚ, ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਅੱਗੇ ਜਿਹੜੀ ਗੱਲ ਕਹਿ ਕੇ ਹਟਿਆ ਕਿ ਜੇ ਤੁਹਾਡਾ ਘਰ ਆਉਣ ਨੂੰ ਜੀਅ ਕਰਦਾ, it means ਫਿਰ ਘਰ 'ਚ ਬਹੁਤ ਚੀਜ਼ਾਂ ਪੋਜ਼ੀਟਿਵ ਨੇ। ਸ਼ਾਇਦ ਤੁਸੀਂ ਜੇ ਘਰੋਂ ਟੈਨਸ਼ਨ ਫਰੀ ਹੋ ਤਾਂ ਦੁਨੀਆ 'ਤੇ ਜਾ ਕੇ ਕੁਛ ਵੀ ਕੰਮ ਕਰ ਸਕਦੇ ਹੋ, ਕਮ ਸੇ ਕਮ ਤੁਸੀਂ ਘਰੋਂ ਫਰੀ ਹੋ। ਜੇ ਤੁਹਾਨੂੰ ਇਹ ਟੈਨਸ਼ਨ ਰਹੂਗੀ ਯਾਰ ਘਰੇ, ਇੱਕ ਹੁੰਦਾ ਨਾ ਕਿ ਪੰਜਾਬੀ 'ਚ ਸ਼ਬਦ ਹੈ ਇੱਕ ਕਲੇਸ਼, ਉਸ ਤੋਂ ਜਿੰਨਾ ਬਚਿਆ ਜਾ ਸਕੇ ਬਚੋ। ਜੇ ਉਹ ਘਰ 'ਚ ਹੈਗਾ ਨਾ, ਮੇਰੇ ਲਈ ਅਮੀਰੀ ਉਹ ਹੈ ਜਿਸ ਘਰ 'ਚ ਕਲੇਸ਼ ਨਹੀਂ ਹੈ, ਹੈ ਨਾ। ਉਹ ਖੁਸ਼ ਰਹਿੰਦੇ ਨੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਆਪਣੀ ਹਰ ਗੱਲ ਸ਼ੇਅਰ ਕਰਦੇ ਆ। ਬਹੁਤ ਸਾਰੇ ਜਿੰਨਾ ਕੋਲ ਲੋਕਾਂ ਕੋਲ ਪੈਸਾ ਬਹੁਤ ਆ, ਪਰ ਘਰ 'ਚ ਕਲੇਸ਼ ਬਹੁਤ ਆ, ਹੈ ਨਾ, ਡਿਪਰੈਸ਼ਨ ਹੋਇਆ ਪਿਆ ਉਹਨਾਂ ਨੂੰ, ਸੈਟਿਸਫਾਈ ਨਹੀਂ ਹੈ। ਆਪਣੀਆਂ ਕਲਾਸਿਸ ਲੈਂਦੇ ਨੇ ਜਾ ਕੇ ਉਹਨਾਂ ਦੀਆਂ, ਹੈ ਨਾ, ਕਿਤੇ ਡਾਕਟਰਸ ਕੋਲ ਜਾ ਕੇ ਬਹਿੰਦੇ ਆ, ਹੈ ਨਾ। ਕਿਉਂ? ਰੀਜ਼ਨ ਇਹੀ ਹੈ। ਮੈਨੂੰ ਲੱਗਦਾ ਪੈਸਾ ਘੱਟ ਚੱਲ ਜੂਗਾ, ਪਰ ਜੇ ਤੁਹਾਡੇ ਘਰ 'ਚ ਖੁਸ਼ੀ ਹੈਗੀ ਹੈ, ਤੁਸੀਂ ਘਰ 'ਚ ਬਹਿ ਕੇ ਗੱਲਾਂ ਬਾਤਾਂ ਮਾਰਦੇ ਹੋ, ਕਈ ਵਾਰ ਭੈਣ ਭਰਾ ਆਪਸ 'ਚ ਨਹੀਂ ਬੋਲਦੇ ਹੁੰਦੇ, ਹੈ ਨਾ, ਇਹ ਗੈਪ ਜੇ ਹੈਗੇ ਆ, ਜਿੰਨਾ ਘਰ ਇਹ ਹੈਗਾ ਤਾਂ it means ਉਹ ਘਰ ਬਹੁਤ, ਮੈਨੂੰ ਲੱਗਦਾ ਸਹੀ ਮਾਈਨਿੰਗ 'ਚ ਹੀ ਉਹ ਘਰ ਹੈ। ਤੁਸੀਂ ਘਰੇ ਆਓ, ਗੱਲਾਂ ਬਾਤਾਂ ਕਰੋ, ਮਜ਼ਾਕ ਕਰੋ, ਇਹੀ ਜੀਵਨ।
ਪੇਰੈਂਟਸ ਦੀ ਸਪੋਰਟ ਵੀ ਜ਼ਰੂਰੀ ਹੈ, ਪਾਰਟਨਰ ਦੀ ਸਪੋਰਟ ਵੀ। ਤੁਹਾਡੇ ਲਈ ਪਾਰਟਨਰ ਦੀ ਸਪੋਰਟ ਕਿਵੇਂ ਰਹੀ ਹੈ ਲਾਈਫ?
ਮੇਰੇ ਲਈ ਤਾਂ ਬਹੁਤ ਵਧੀਆ ਰਹੀ ਵੀ ਮੈਨੂੰ ਲੱਗਦਾ ਮੈਨੂੰ ਪ੍ਰਾਊਡ ਆ ਉਸ ਚੀਜ਼ 'ਤੇ। ਮੈਂ ਉਹੀ ਗੱਲ ਕਹਿ ਸਕਦਾ, ਅੱਜ ਮੈਂ ਕ੍ਰੀਏਟਿਵ ਰੈਡੀ ਇਸ ਕਰਕੇ ਹੀ ਸੋਚ ਸਕਦਾ ਜੇ ਮੈਨੂੰ ਘਰੋਂ ਕੋਈ ਟੈਨਸ਼ਨ ਨਹੀਂ ਹੈ। ਜੇ ਮੇਰਾ ਘਰ ਜਾਣ ਨੂੰ ਮੈਨੂੰ ਲੱਗਦਾ, ਇਸ ਕਰਕੇ ਮੈਂ ਉਹਨਾਂ ਨੂੰ ਪ੍ਰੋਪਰ ਟਾਈਮ ਦਿੰਦਾ। ਮੇਰਾ ਵੀ ਫਰਜ਼ ਬਣਦਾ ਫਿਰ, ਜੇ ਉਹ ਮੇਰਾ ਇੰਨਾ ਖਿਆਲ ਰੱਖਦੇ ਆ, ਮੈਂ ਉਹਨਾਂ ਦਾ ਉਨਾ ਖਿਆਲ ਰੱਖਾਂ। ਇਹ ਨਾ ਹੋਵੇ ਕਿ ਮੈਂ ਇੱਧਰ ਹੀ ਲੱਗਿਆ ਹੋਇਆ, ਹੋਰ ਕੋਈ ਸੋਚਦਾ ਹੀ ਨਹੀਂ। ਸੋ ਮੈਨੂੰ ਲੱਗਦਾ ਬੈਲੈਂਸ ਹੈ। ਜੇ ਉੱਧਰੋਂ ਮੈਨੂੰ ਸਪੋਰਟ ਹੀ ਨਾ ਹੋਊਗੀ ਤਾਂ ਮੈਂ ਬਹੁਤ ਸਾਰੇ ਆਈਡੀਆ, ਕੋਈ ਵੀ ਫਿਲਮ ਮੈਂ ਆਪਾਂ ਕਰਦੇ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨੂੰ ਸਕ੍ਰਿਪਟ ਸੁਣਾਉਂਦਾ, ਉਹ ਐਜ਼ ਅ Audience ਸੁਣਦੀ ਹੈ ਨਾ, ਤਾਂ ਮੈਨੂੰ ਰਿਵਿਊ ਦੇ ਦਿੰਦੀ ਹੈ ਵੀ ਇਹ ਕਿਸੇ ਕੰਮ ਦੀ ਨਹੀਂ।
ਮੈਨੂੰ ਲੱਗਦਾ ਉਹ ਜੈਨੂਅਨ ਰਿਵਿਊ ਹੋਏਗਾ।
ਉਹ ਜੈਨੂਅਨ ਹੁੰਦੇ ਆ ਨਾ, ਉਹਦੇ 'ਚ ਕੋਈ ਉਹ ਨਹੀਂ ਹੈ। ਸੋ ਮੈਨੂੰ ਲੱਗਦਾ ਉਹ ਜਿਹੜੀ ਸਪੋਰਟ ਹੈ ਉਹਦਾ ਕੋਈ ਮੁਕਾਬਲਾ ਨਹੀਂ ਹੈ।